ਇੱਕ ਭਰਾਵੋ ਮੋਰ ਬੱਪੀ ਵਾਲਿਆਂ ਦਾ ਹੀ ਨੇ ਦੱਸੀ ਦੀ ਗੱਲ, ਕਹਿੰਦਾ ਵੀ ਜਿੰਨਾ ਆਪਣੇ ਡੰਗਰਾਂ ਦੇ ਗੋਹੇ ਅਤੇ ਪਿਸ਼ਾਬ ਵਾਲੀ ਜਗ੍ਹਾ 'ਚ ਜਾਨਵਰ ਫਿਰਨਗੇ, ਉਨੇ ਤੰਦਰੁਸਤ ਰਹਿਣਗੇ। ਬਾਕੀ ਕਹਿੰਦਾ ਜਿੱਥੇ ਇਹੋ ਜਿਹੀ ਚੀਜ਼ ਹੋਊਗੀ, ਉੱਥੇ ਜਾਨਵਰ ਆਪਣੇ ਆਪ ਮੱਲੋ ਮੱਲੀ ਜਾਣਗੇ। ਆਪਣੇ ਜਾਨਵਰ ਵੀ ਆਪਣੇ ਆਪ ਬਿਨਾਂ ਛੱਡੇ ਜਦੋਂ ਖੁੱਡਾ ਖੋਲ੍ਹ ਦਈਏ, ਸਿੱਧਾ ਇਹ ਡੰਗਰਾਂ ਦੇ ਜਿੱਥੇ ਗੋਹਾ ਪਾਣੀ ਕੀਤਾ ਹੋਇਆ, ਮੂਤ ਕੀਤਾ ਹੋਇਆ, ਉਸੇ ਜਗ੍ਹਾ 'ਚ ਜਾਂਦੇ ਨੇ। ਹੈ ਵੀ ਆਪਣੇ ਤੰਦਰੁਸਤ ਨੇ, ਕੋਈ ਅਜੇ ਤੱਕ ਕੋਈ ਬਿਮਾਰੀ ਠਮਾਰੀ ਦਾ ਨਹੀਂ। ਉੱਡਣ ਵਾਲੇ ਵੀ ਵਧੀਆ ਨੇ ਸਾਰੇ, ਮਾਹ ਥੱਲੇ ਰਹਿਣ ਵਾਲੇ ਵੀ ਵਧੀਆ ਨੇ। ਆ ਜਾ, ਆ ਜਾ, ਆ ਜਾ। ਆਪਾਂ ਨੂੰ ਥੋੜ੍ਹੀ ਜਿਹੀ ਬਸ ਆਹੀ ਥੋੜ੍ਹੀ ਦਰਖਤਾਂ ਕਰਕੇ ਲੈਂਡਿੰਗ ਘੱਟ ਹੋ ਰਹੀ ਆ। ਆਹ ਦੇਖੋ, ਬਸ ਉਤਰਦੇ ਨੇ ਆਪਣੇ ਇੱਧਰੋਂ ਹੀ ਆ ਕੇ, ਇੱਥੋਂ ਹੀ, ਹਾਂ ਇਸੇ ਜਗ੍ਹਾ 'ਚ ਹੀ ਇੱਥੋਂ ਉਤਰਨਗੇ ਹੁਣ। ਆ ਗਿਆ ਦੇਖੋ, ਉਹ ਬੱਚੇ ਬੰਗਲੇ ਆ ਜਾਂਦੇ ਨੇ। ਇੱਕ ਤਾਂ ਖੇਤ 'ਚ ਘਰ ਆ। ਦੇਖੋ ਨੀਲਾ ਬੱਦਲਾ, ਮੌਸਮ ਸੁਹਾਨਾ, ਇੱਧਰ ਨੂੰ ਬੱਦਲ ਜਿਹੇ ਨੇ। ਆ ਆ ਆ ਆ ਆ ਗਿਆ ਬੱਚਾ। ਇਹ ਵੀ ਬੱਚਾ ਬਹੁਤ ਸੋਹਣਾ ਉੱਡਦਾ ਜੀ। ਬੱਚਾ ਹੈ ਵੀ ਬਹੁਤ ਸੋਹਣਾ। ਕਾਲੀਆਂ ਅੱਖਾਂ ਦਾ ਇਹਦਾ ਬਾਪ ਹੈਗਾ, ਖੱਟੀਆਂ ਅੱਖਾਂ ਦੀ ਮਾਂ ਹੈ। ਆ ਬੈਠੀ ਆ ਮਾਂ ਇਹਦੀ ਇੱਥੇ, ਚਿਤਲੀ ਜਿਹੀ ਹੋ ਜਾਂਦੀ ਆ ਪਰਾਂ ਨੂੰ ਨੀਲੇ ਕਬੂਤਰ ਕੋਲੇ। ਆ ਇਹਦਾ ਬਾਪ ਬੈਠਾ ਮੂਹਰੇ ਚਿੱਟਾ। ਆਹ ਬੱਚਾ ਵੀ ਇਹਨਾਂ ਦੀ, ਇਹਦਾ ਭਾਈ ਆ।